Ludhiana ਪੁਲਿਸ ਕਮਿਸ਼ਨਰ ਦਫ਼ਤਰ ਦੀ ਸੌ ਮੀਟਰ ਦੂਰੀ ਤੋਂ ਆਮ ਲੋਕਾਂ ਨੇ ਫੜਿਆ ਰੰਗੇ ਹੱਥੀਂ ਮੋਟਰਸਾਈਕਲ ਚੋਰ। ਚੋਰ ਦੇ ਜੇਬ ਦੇ ਵਿੱਚੋਂ ਨਕਲੀ ਚਾਬੀਆਂ ਮਿਲੀਆਂ। ਨਸ਼ੀਲੇ ਪਦਾਰਥ ਆਮ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਦੱਸੀਏ, ਤਾਜ਼ਾ ਤਸਵੀਰਾਂ Ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਨੇੜੇ ਬਣੇ ਹੋਟਲ ਦੀਆਂ ਨੇ, ਜਿੱਥੇ ਆਏ ਦਿਨ ਹੀ ਚੋਰਾਂ ਦੇ ਵੱਲੋਂ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਨੇ। ਪਬਲਿਕ ਦੇ ਵੱਲੋਂ ਚੋਰ ਨੂੰ ਮੌਕੇ ਤੇ ਫੜ ਲਿਆ ਗਿਆ, ਪੁਲਿਸ ਹਵਾਲੇ ਕਰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਕਿਹਾ ਕਿ ਇਹਨਾਂ ਚੋਰਾਂ ਦੇ ਵੱਲੋਂ ਮੋਟਰਸਾਈਕਲ ਆਏ ਦਿਨ ਹੀ ਚੋਰੀ ਕਰ ਲਏ ਜਾਂਦੇ ਨੇ ਅਤੇ ਜਿਸ ਨਾਲ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਭਾਜੀ, ਇਹ ਗਰੇਵਾਲ ਹੋਟਲ ਹੈ ਜੀ ਤੇ ਇੱਥੇ ਚਾਰ ਕੁ ਵਜੇ ਇਹ ਘੁੰਮ ਰਹੇ ਸੀਗੇ ਦੋ ਤਿੰਨ ਜਾਣੇ ਤੇ ਚਾਬੀਆਂ ਲਾ ਕੇ ਤਾਲੇ ਤੋੜ ਰਹੇ ਸੀਗੇ। ਇਹਨਾਂ ਦੀ ਜੇਬ ਚੋਂ ਚਾਰ ਚਾਬੀਆਂ ਨਿਕਲੀਆਂ, ਟੀਕੇ ਨਿਕਲੇ ਨੇ ਤੇ ਆਪਣਾ ਮੋਬਾਈਲ ਨਿਕਲਿਆ। ਹੋਰ ਇਹਨਾਂ ਕੋਲ ਪਤਾ ਨਹੀਂ ਕੋਈ ਨਸ਼ੇ ਨੁਸ਼ੇ ਦੀਆਂ ਪੁੜੀਆਂ ਸੀਗੇ। ਬਾਕੀ ਦੋ ਇਹਦੇ ਨਾਲ ਦੇ ਭੱਜ ਚੁੱਕੇ ਹੋਏ ਸੀਗੇ।
ਪਹਿਲਾਂ ਵੀ ਤੁਹਾਡੇ ਕੋਲ ਇੱਥੇ ਮੋਟਰਸਾਈਕਲ ਚੋਰੀ?
ਪੰਦਰਾਂ ਦਿਨ ਪਹਿਲਾਂ ਵੀ ਦੋ ਮੋਟਰਸਾਈਕਲ ਚੋਰੀ ਹੋਏ, ਇਹਨਾਂ ਦਾ ਵੀ ਚੋਰੀ ਹੋਇਆ ਸਾਹਮਣੇ ਫਰੈਂਡ ਏਜੰਸੀ ਦੇ ਬਾਹਰ ਉਹਨਾਂ ਦਾ ਵੀ ਚੋਰੀ ਹੋਇਆ ਮੋਟਰਸਾਈਕਲ।
ਚੋਰੀ ਹੋਇਆ ਜੀ।
ਇਹਨਾਂ ਨੇ ਕੀਤੇ ਉਹ ਵੀ?
ਹੁਣ ਇਹ ਦੱਸਣਗੇ ਜੀ ਕਿਹਨੇ ਕੀਤੇ, ਹੁਣ ਇਹ ਦੱਸਣਗੇ।
ਦੱਸਣਗੇ।
ਇਹਦੇ ਸਾਥੀ ਤਿੰਨ ਜਣੇ ਹੋਰ ਹੈ ਜੀ ਨਾਲ ਇਹਦੇ।
ਆ ਆ ਗਿਆ ਜੀ ਮੁੰਡਾ।
ਪੁਲਿਸ ਤਾਂ ਇਹੀ ਮੰਗ ਕਰਦੇ ਆ ਜੀ, ਸਾਡੇ ਆਹ ਬੰਦੇ ਆ ਜੀ, ਇਹਨਾਂ ਦੀ ਡਿਊਟੀ ਹੁੰਦੀ ਹੈ। ਇਹਨਾਂ ਨੇ ਦੋ ਤਿੰਨ ਵਾਰੀ ਪੈਸੇ ਭਰ ਚੁੱਕੇ ਨੇ ਇੱਥੇ। ਦੋ ਤਿੰਨ ਵਾਰੀ ਇਹ ਮੋਟਰਸਾਈਕਲ ਚੱਕ ਕੇ ਲੈ ਗਏ ਨੇ ਤੇ ਤਿੰਨ ਵਾਰੀ ਇਹਨਾਂ ਨੇ ਪੈਸੇ ਭਰੇ ਨੇ ਉਰੇ।
ਨਾਮ ਨਾਰ ਸਿੰਘ ਆ ਭਾਜੀ। ਬਾਈ ਤਰੀਕ ਨੂੰ ਸਾਢੇ ਅੱਠ ਵਜੇ ਰਾਤ ਨੂੰ ਮੋਟਰਸਾਈਕਲ ਚੋਰੀ ਹੋਇਆ ਫਰੈਂਡ ਏਜੰਸੀ ਦੇ ਸਾਹਮਣੇ, ਠੀਕ ਹੈ ਜੀ। ਤੇ ਮੋਟਰਸਾਈਕਲ ਲੌਕ ਲਾ ਕੇ ਹਲੇ ਖੜਾਇਆ ਸੀਗਾ, ਸਿਰਫ ਦਸ ਮਿੰਟਾਂ ਦੇ ਵਿੱਚ ਵਿੱਚ ਹੀ ਗੇਮ ਹੋ ਗਈ। ਹਾਂ- ਹਾਂਜੀ, ਇਹਨਾਂ ਨੇ ਕੀਤਾ, ਠੀਕ ਹੈ ਜੀ।
ਇਹਨਾਂ ਦੀ ਗੈਂਗ ਆ ਭਾਜੀ, ਗੈਂਗ।
ਹਾਂਜੀ, ਆਹ ਪੁਲਿਸ ਰਿਪੋਰਟ ਸਾਰਾ ਕੁਝ ਕੀਤਾ ਹੋਇਆ ਭਾਜੀ, ਆਹ ਦੇਖ ਲਓ ਭਾਜੀ, ਠੀਕ ਹੈ ਜੀ। ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਭਾਜੀ ਕੋਈ-
ਇਹ ਵਧੀ ਜਾਂਦੀਆਂ ਚੋਰੀਆਂ। ਇਹ ਘੱਟੋ ਘੱਟ ਹੁਣ ਇਹਨਾਂ ਦੀ ਪੂਰੀ ਗੈਂਗ ਆ ਭਾਜੀ। ਜਿੰਨਾ ਗਰੀਬ ਬੰਦਾ ਕੰਮ ਕਰਨ ਲਈ ਆਉਂਦਾ ਮੋਟਰਸਾਈਕਲ ਲੈ ਕੇ, ਉਹ ਗਰੀਬ ਦੇ ਮੂੰਹ 'ਚ ਰੋਟੀ ਖੋਹਣ ਵਾਲੀ ਇਹ ਗੱਲ ਕਰਦੇ ਆ ਭਾਜੀ। ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਦਿਹਾੜੀ ਆ, ਲੱਖ ਰੁਪਏ ਮੋਟਰਸਾਈਕਲ ਕਰਜ਼ਾਈ ਲੈ ਕੇ। ਨਸ਼ਾ ਕਰਕੇ ਹੀ ਆ ਭਾਜੀ।
ਸਰਿੰਜਾਂ ਲੱਭੀਆਂ ਕੋਲੋਂ ਜੀ ਇਹਦੇ, ਸਰਿੰਜਾਂ ਨਿਕਲੀਆਂ।
ਭਾਜੀ, ਨਸ਼ੇ ਕਰਕੇ ਹੀ ਹੈ ਇਹ ਚੀਜ਼।
ਕਰਦੇ ਨੇ ਇਹ ਚਿੱਟਿਆਂ ਦਾ।
ਮੰਗ ਭਾਜੀ ਇਹ ਸਰਕਾਰ ਤੋਂ ਇਹੀ ਕਰਦੇ ਆ, ਇਹੋ ਜਿਹੇ ਬੰਦੇ ਨੂੰ ਨੱਥ ਪਾਈ ਜਾਵੇ।
ਇਹ ਹੋਟਲ ਦੇ ਕੋਲ ਆਏ ਸੀਗੇ, ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕਿ ਮੋਟਰਸਾਈਕਲ ਚੋਰੀ ਕਰਨ ਲੱਗਾ ਸੀ, ਉਹ ਫੜਿਆ ਹੋਇਆ। ਉਹਦੇ ਕੋਲੋਂ ਇਹਨਾਂ ਨੇ ਦੇਖਿਆ ਸਾਰਾ ਕੁਝ, ਮੈਂ ਤਾਂ ਆਇਆ ਹੀ ਅਜੇ ਤੱਕ। ਤੇ ਜੋ ਜੋ ਇਹਨੇ ਸਮਾਨ ਇਹਨੇ ਫੋਨ ਕੰਪਲੇਂਟੈਂਟ ਨੇ ਕੀਤਾ, ਇਹਨਾਂ ਕੋਲ ਪਤਾ ਕੀ ਕੀ ਆ। ਇਹ ਫਿਰ ਹੁਣ ਚੌਂਕੀ ਲੈ ਕੇ ਚੱਲੇ ਆਪਾਂ, ਚੌਂਕੀ ਕੋਚਰ ਮਾਰਕੀਟ ਚੌਂਕੀ।
ਕਿੰਨੇ ਨੰਬਰ ਪੀਸੀਆਰ ਵਾਲੇ ਤੁਸੀਂ?
ਸਤਾਵਨ ਸੰਤਾਲੀ ਨੰਬਰ, ਠੀਕ ਹੈ ਜੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।